ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਬੰਦਾ ਸਿੰਘ ਬਹਾਦਰ ਦੀ ਕਿ ਕਿਵੇਂ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੇ ਵਿੱਚ ਇੱਕ ਵੱਡਾ ਰਾਜ ਕਾਇਮ ਕੀਤਾ। ਪਰ ਰਾਜ ਤੇ ਕਾਇਮ ਕਰ ਲਿਆ, ਪਰ ਉਹ ਉਸ ਨੂੰ ਲੰਮੇ ਸਮੇਂ ਤੱਕ ਸਥਾਪਿਤ ਨਹੀਂ ਰੱਖ ਸਕਿਆ। ਆਖਰ ਉਹ ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਬੰਦੇ ਬਹਾਦਰ ਦਾ ਰਾਜ ਖਤਮ ਹੋ ਗਿਆ? ਬੰਦਾ ਬਹਾਦਰ ਜਦੋਂ ਪੰਜਾਬ ਵਿੱਚ ਆਇਆ ਤਾਂ ਲੋਕਾਂ ਦੇ ਵਿੱਚ ਇੱਕ ਨਵੀਂ ਆਸ ਦੀ ਕਿਰਨ ਜਾਗੀ। ਸੈਂਕੜੇ ਸਾਲਾਂ ਤੋਂ ਹੋ ਰਹੇ ਜ਼ੁਲਮ, ਹੁਣ ਲੋਕਾਂ ਨੂੰ ਇਹ ਲੱਗਣ ਲੱਗਿਆ ਕਿ ਉਹ ਜ਼ੁਲਮ ਖਤਮ ਹੋ ਜਾਣਗੇ। ਔਰ ਬੰਦੇ ਬਹਾਦਰ ਦੀ ਆਮਦ ਦੇ ਨਾਲ, ਉਹਦੇ ਦੁਆਰਾ ਪ੍ਰਾਪਤ ਕੀਤੀਆਂ ਜਿੱਤਾਂ ਦੇ ਨਾਲ ਉਹ ਜ਼ੁਲਮ ਜਿਹੜੇ ਹੈਗੇ ਆ ਖਤਮ ਹੋ ਗਏ। ਬਲਕਿ ਜਿਹੜੇ ਲੋਕਾਂ ਨੇ ਜ਼ੁਲਮ ਕੀਤੇ ਸੀਗੇ, ਵਜ਼ੀਰ ਖਾਂ ਵਰਗਿਆਂ ਨੇ, ਉਹਨਾਂ ਦਾ ਵੀ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ। ਉਹ ਲੋਕ ਉਸਮਾਨ ਖਾਂ ਵਰਗੇ ਸੰਢੌਰੇ ਦੇ ਹਾਕਮ, ਜਿਨ੍ਹਾਂ ਨੇ ਪੀਰ ਬੁੱਧੂ ਸ਼ਾਹ ਵਰਗੇ ਸੰਤ ਨੂੰ ਤਸੀਹੇ ਦੇ ਕੇ ਕਤਲ ਕੀਤਾ ਸੀ, ਉਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਉਹ ਜਲਾਦ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੂੰ ਵੀ ਮਲੀਆ ਮੇਟ ਕਰ ਦਿੱਤਾ ਗਿਆ। ਉਹ ਜਲਾਦ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਮਿੱਟੀ 'ਚ ਮਿਲਾ ਦਿੱਤਾ ਗਿਆ। ਇਹ ਸਾਰਾ ਸੰਭਵ ਹੋ ਗਿਆ, ਪਰ ਬੰਦਾ ਬਹਾਦਰ ਆਪਣੇ ਰਾਜ ਨੂੰ ਕਾਇਮ ਨਹੀਂ ਰੱਖ ਸਕਿਆ। ਸਤਾਰਾਂ ਸੌ ਦਸ ਬਾਈ ਮਈ ਨੂੰ ਸਰਹੰਦ ਉੱਤੇ ਜਦੋਂ ਉਸਨੇ ਹਮਲਾ ਕੀਤਾ, ਵਜ਼ੀਰ ਖਾਨ ਨੂੰ ਖਤਮ ਕਰ ਦਿੱਤਾ ਗਿਆ ਤੇ ਲੋਹਗੜ੍ਹ ਤੋਂ ਉਸਨੇ ਰਾਜ ਵੀ ਸ਼ੁਰੂ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਸਿੱਕੇ ਵੀ ਜਾਰੀ ਕਰ ਦਿੱਤੇ। ਗਵਰਨਰ ਵੀ ਜਿਹੜੇ ਹੈਗੇ ਲਾ ਦਿੱਤੇ, ਜਿਵੇਂ ਕਿ ਸਰਹੰਦ ਦਾ ਗਵਰਨਰ ਬਾਜ ਸਿੰਘ ਨੂੰ ਲਾਇਆ ਗਿਆ। ਕਿਸਾਨਾਂ ਨੂੰ ਜ਼ਿਮੀਂਦਾਰੀ ਪ੍ਰਥਾ ਖਤਮ ਕਰਕੇ ਜ਼ਮੀਨਾਂ ਦੇ ਪੱਕੇ ਮਾਲਕ ਬਣਾ ਦਿੱਤਾ ਗਿਆ। ਪਰ ਕੰਮ ਤਾਂ ਬੰਦੇ ਬਹਾਦਰ ਨੇ ਬਹੁਤ ਕੀਤੇ, ਪਰ ਉਹ ਫੇਰ ਕੀ ਕਾਰਨ ਸੀ ਕਿ ਬੰਦਾ ਬਹਾਦਰ ਫੇਲ ਹੋ ਗਿਆ, ਉਹਦਾ ਰਾਜ ਖਤਮ ਹੋ ਗਿਆ, ਬਲਕਿ ਬੰਦੇ ਬਹਾਦਰ ਦਾ ਅੰਤ ਵੀ ਜਿਹੜਾ ਹੈਗਾ ਬਹੁਤ ਦੁਖਦਾਈ ਹੋਇਆ। ਪਹਿਲਾ ਕਾਰਨ ਹੈ ਕਿ ਬੰਦੇ ਬਹਾਦਰ ਦੀ ਟੱਕਰ ਜਿਹੜੀ ਹੈਗੀ ਹੈ ਉਹ ਮੁਗਲ ਸਾਮਰਾਜ ਨਾਲ ਸੀ। ਮੁਗਲ ਸਾਮਰਾਜ ਬਹੁਤ ਵੱਡਾ ਸੀਗਾ, ਜਦੋਂ ਕਿ ਉਹਦੇ ਮੁਕਾਬਲੇ 'ਚ ਬੰਦੇ ਬਹਾਦਰ ਦੇ ਸਾਧਨ ਜਿਹੜੇ ਹੈਗੇ ਆ ਬਹੁਤ ਘੱਟ ਸੀ। ਮੁਗਲ ਸਾਮਰਾਜ ਕੋਲੇ ਲੱਖਾਂ ਦੀ ਆਰਮੀ ਸੀ, ਪਰ ਬੰਦੇ ਬਹਾਦਰ ਦੇ ਕੋਲੇ ਤਾਂ ਬਹੁਤ ਥੋੜ੍ਹੀ ਸੀ।
ਜਦੋਂ ਅਸੀਂ ਉਹਦੇ ਸਾਰੇ ਕਾਲ ਨੂੰ ਦੇਖਦੇ ਆ, ਬੰਦੇ ਬਹਾਦਰ ਦੀ ਲੜਾਈਆਂ ਜਿਹੜੀਆਂ ਹੋਈਆਂ, ਉਹ ਆਮ ਤੌਰ ਤੇ ਲੋਕਲ ਹਾਕਮਾਂ ਦੇ ਨਾਲ ਹੋਈਆਂ, ਚਾਹੇ ਸਮਾਣੇ ਵਾਲੇ ਹੈ, ਚਾਹੇ ਸੰਢੌਰੇ ਵਾਲੇ ਹੈ, ਚਾਹੇ ਵਜ਼ੀਰ ਖਾਂ ਸਰਹੰਦ ਵਾਲਾ ਹੈ ਜਾਂ ਰਾਹੋਂ ਵਾਲੇ ਹੈ ਜਾਂ ਹੋਰ ਲੋਕਲ ਹਾਕਮ। ਇਹਨਾਂ ਨੂੰ ਤੇ ਬੰਦੇ ਬਹਾਦਰ ਨੇ ਆਸਾਨੀ ਨਾਲ ਹਰਾ ਦਿੱਤਾ। ਪਰ ਜਦੋਂ ਉਹਦੀ ਟੱਕਰ ਦਿੱਲੀ ਸਰਕਾਰ ਨਾਲ ਹੁੰਦੀ ਹੈ, ਜਿਵੇਂ ਲੋਹਗੜ੍ਹ ਦੇ ਵਿੱਚ ਜਦੋਂ ਉਸ ਨੂੰ ਘੇਰਾ ਪਿਆ, ਤਾਂ ਉੱਥੇ ਬੰਦੇ ਬਹਾਦਰ ਨੂੰ ਉੱਥੋਂ ਭੱਜਣਾ ਪਿਆ। ਇਸੇ ਤਰ੍ਹਾਂ ਆਖਰੀ ਲੜਾਈ ਗੁਰਦਾਸ ਨੰਗਲ ਦੇ ਵਿੱਚ ਉਸ ਨੂੰ ਘੇਰਾ ਪੈਂਦਾ ਹੈ ਤੇ ਉੱਥੇ ਬੰਦਾ ਬਹਾਦਰ ਗ੍ਰਿਫਤਾਰ ਹੋ ਜਾਂਦਾ ਹੈ, ਉਸ ਨੂੰ ਫੜ ਲਿਆ ਜਾਂਦਾ ਹੈ। ਹੁਣ ਇਹਦੇ ਵਿੱਚ ਸਿੱਖ ਜਿਹੜੇ ਹੈਗੇ ਆ, ਬੰਦੇ ਬਹਾਦਰ ਤੋਂ ਦੂਰ ਹੁੰਦੇ ਚਲੇ ਗਏ। ਕਿਹਾ ਜਾਂਦਾ ਹੈ ਕਿ ਬੰਦੇ ਬਹਾਦਰ ਨੇ ਆਪਣਾ ਅਲੱਗ ਸੰਪਰਦਾਇ ਸ਼ੁਰੂ ਕਰ ਲਈ, ਜਿਸ ਨੂੰ ਬੰਦਈ ਖਾਲਸਾ ਕਿਹਾ ਜਾਂਦਾ ਸੀਗਾ। ਕੱਟੜ ਸਿੱਖ ਜਿਹੜੇ ਹੈਗੇ ਆ, ਉਹਨਾਂ ਨੇ ਉਸ ਨੂੰ ਸਵੀਕਾਰ ਨਹੀਂ ਕੀਤਾ, ਕਿਉਂਕਿ ਬੰਦਈ ਖਾਲਸਾ ਬੰਦੇ ਬਹਾਦਰ ਨੂੰ ਗੁਰੂ ਮੰਨਣ ਲੱਗ ਪਏ। ਇਸ ਤੋਂ ਇਲਾਵਾ ਬੰਦਈ ਖਾਲਸਾ ਵਾਲਿਆਂ ਨੇ ਮਾਸ ਖਾਣਾ ਮਨ੍ਹਾ ਕਰ ਦਿੱਤਾ। ਉਹਨਾਂ ਦਾ ਧਾਰਮਿਕ ਨਾਅਰਾ ਵੀ ਅਲੱਗ ਸੀ। ਉਹਨਾਂ ਦੀ ਡਰੈਸ ਜਿਹੜੀ ਆ ਲਾਲ ਰੰਗ ਦੀ ਹੁੰਦੀ ਸੀ। ਇਸ ਤਰ੍ਹਾਂ ਦਾ ਜਦੋਂ ਵਖਰੇਵਾਂ ਸਿੱਖ ਧਰਮ ਦੇ ਵਿੱਚ ਪਿਆ, ਉਹਦੇ ਕਰਕੇ ਸਿੱਖਾਂ ਦੀ ਵੱਡੀ ਸੰਖਿਆ ਬੰਦੇ ਬਹਾਦਰ ਨੂੰ ਸਪੋਰਟ ਦੇਣੋਂ ਹਟ ਗਈ। ਤੇ ਦੂਜਾ, ਮੁਗਲਾਂ ਨੇ ਵੀ ਬਹੁਤ ਚਾਲਾਂ ਚੱਲੀਆਂ, ਕਿਉਂਕਿ ਵਿਰੋਧੀ ਜਿਹੜੇ ਹੁੰਦੇ ਆ ਉਹ ਹਰ ਤਰੀਕਾ ਅਪਣਾਉਂਦੇ ਆ ਕਿ ਕਿਵੇਂ ਦੁਸ਼ਮਣ ਨੂੰ ਕਮਜ਼ੋਰ ਕਰਨਾ ਹੈ। ਅਬਦੁਲ ਸਮਦ ਖਾਨ ਨੇ ਜਿਹੜੇ ਉਸ ਸਮੇਂ ਦੇ ਪ੍ਰੋਮੀਨੈਂਟ ਸਿੱਖ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ। ਬਹੁਤ ਸਾਰਿਆਂ ਨੂੰ ਸਰਕਾਰ ਦੇ ਵਿੱਚ ਨੌਕਰੀਆਂ ਦਿੱਤੀਆਂ ਗਈਆਂ। ਇਹਨਾਂ ਤੋਂ ਇਲਾਵਾ ਗੁਰੂ ਸਥਾਨ ਦੇ ਲਈ ਸਰਕਾਰ ਵੱਲੋਂ ਪੈਸੇ ਦਿੱਤੇ ਗਏ ਤਾਂ ਕਿ ਬੰਦੇ ਬਹਾਦਰ ਦੀ ਸ਼ਕਤੀ ਨੂੰ ਘਟਾਇਆ ਜਾ ਸਕੇ। ਸੋ ਇਸ ਕਰਕੇ ਵੀ ਬੰਦੇ ਬਹਾਦਰ ਦੀ ਸ਼ਕਤੀ ਘਟੀ। ਜਦੋਂ ਸਿੱਖ ਦੋ ਦਲਾਂ 'ਚ ਵੰਡੇ ਗਏ, ਉਹਦੇ ਨਾਲ ਬਹੁਤ ਵੱਡਾ ਘਾਟਾ ਜਿਹੜਾ ਹੈਗਾ ਬੰਦੇ ਬਹਾਦਰ ਨੂੰ ਪਿਆ। ਹੁਣ ਸਰਹੰਦ ਦੇ ਵਿੱਚ ਤੇ ਚਾਲੀ ਹਜ਼ਾਰ ਬੰਦਾ ਜਿਹੜਾ ਹੈਗਾ ਇਕੱਠਾ ਹੋ ਗਿਆ ਸੀ ਬੰਦੇ ਬਹਾਦਰ ਦੇ ਫੇਵਰ ਦੇ ਵਿੱਚ, ਕਿਉਂਕਿ ਉੱਥੇ ਉਹਨਾਂ ਦੇ ਪਾਸ ਇੱਕ ਜਜ਼ਬਾ ਸੀ। ਜਜ਼ਬਾ ਕੀ ਸੀਗਾ? ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣਾ ਹੈ। ਪਰ ਬਾਅਦ ਦੇ ਵਿੱਚ ਉਹ ਜਜ਼ਬਾ ਜਿਹੜਾ ਹੈਗਾ ਹੌਲੀ ਹੌਲੀ ਖਤਮ ਹੁੰਦਾ ਗਿਆ। ਸਤਾਰਾਂ ਸੌ ਦਸ ਤੇ ਕਿੱਥੇ ਸਤਾਰਾਂ ਸੌ ਪੰਦਰਾਂ, ਜਦੋਂ ਬੰਦਾ ਬਹਾਦਰ ਐਂਡ ਵਿੱਚ ਗੁਰਦਾਸ ਨੰਗਲ ਦੁਨੀ ਚੰਦ ਦੀ ਹਵੇਲੀ ਤੋਂ ਫੜਿਆ ਗਿਆ, ਉਸ ਸਮੇਂ ਸਿਰਫ ਦੋ ਸੌ ਵਿਅਕਤੀ ਹੀ ਅੰਦਰੋਂ ਗ੍ਰਿਫਤਾਰ ਕੀਤੇ ਗਏ ਸੀ। ਤੇ ਹਥਿਆਰ ਉਹਦੇ ਕੋਲ ਕਿਹੜੇ ਸੀਗੇ? ਇੱਕ ਹਜ਼ਾਰ ਜਿਹੜੀਆਂ ਤਲਵਾਰਾਂ ਸੀਗੀਆਂ, ਦੋ ਸੌ ਅਠੱਤਰ ਢਾਲਾਂ ਸੀਗੀਆਂ, ਇੱਕ ਸੌ ਅੱਸੀ ਦੇ ਲਗਭਗ ਬੰਦੂਕਾਂ ਸੀਗੀਆਂ, ਕੁਝ ਛੋਟੇ ਜਿਹੜੇ ਹੈਗੇ ਆ ਸ੍ਰੀ ਸਾਹਿਬ, ਤਕਰੀਬਨ ਦੋ ਸੌ ਅਠੱਤਰ ਦੇ ਲਗਭਗ ਇੰਨੇ ਕੁ ਸ੍ਰੀ ਸਾਹਿਬ ਸੀ।
ਹੁਣ ਇੰਨੇ ਹਥਿਆਰ ਘੱਟ, ਇਹਦਾ ਮਤਲਬ ਸੰਖਿਆ ਬਹੁਤ ਥੋੜ੍ਹੀ ਸੀਗੀ, ਤੇ ਇਸ ਕਰਕੇ ਬੰਦੇ ਬਹਾਦਰ ਦੀ ਜਿਹੜੀ ਸਪੋਰਟ ਹੈਗੀ ਆ ਦਿਨ ਪ੍ਰਤੀ ਦਿਨ ਘਟਦੀ ਗਈ, ਜਿਹਦੇ ਕਰਕੇ ਬੰਦਾ ਬਹਾਦਰ ਫੇਲ ਹੋ ਗਿਆ। ਤੇ ਹਿੰਦੂ ਰਾਜੇ ਜਿਹੜੇ ਸੀਗੇ ਉਹ ਵੀ ਜਿਹੜੇ ਹੈਗੇ ਬੰਦੇ ਬਹਾਦਰ ਦੀ ਸਪੋਰਟ ਨਹੀਂ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੀ ਗੁਰੂ ਸਾਹਿਬ ਨੇ ਬਹੁਤ ਜ਼ੋਰ ਲਾਇਆ ਸੀ ਕਿ ਜਿੰਨੇ ਵੀ ਨਾਰਦਰਨ ਇੰਡੀਆ ਦੇ ਹਿੰਦੂ ਰਾਜੇ ਹੈਗੇ ਆ, ਇਹਨਾਂ ਨੂੰ ਇਕੱਠਾ ਕਰਕੇ ਮੁਗਲ ਸਾਮਰਾਜ ਨੂੰ ਖਤਮ ਕੀਤਾ ਜਾਏ। ਤੇ ਬੰਦੇ ਬਹਾਦਰ ਨੇ ਵੀ ਜਿਹੜਾ ਹੈਗਾ ਇਹ ਯਤਨ ਕੀਤਾ ਕਿ ਇਹ ਛੋਟੇ-ਛੋਟੇ ਰਾਜ ਜਿਹੜੇ ਹੈਗੇ ਆ ਖਤਮ ਕਰਕੇ ਮੁਗਲ ਸਾਮਰਾਜ ਨੂੰ ਖਤਮ ਕੀਤਾ ਜਾਏ। ਬੰਦਾ ਬਹਾਦਰ ਪੰਜਾਬ ਦੇ ਵੱਡੇ ਹਿੱਸੇ 'ਚ ਤਾਂ ਕਬਜ਼ਾ ਕਰਕੇ ਉਸ ਵਿੱਚ ਕਾਮਯਾਬ ਹੋ ਗਿਆ, ਪਰ ਆਲੇ ਦੁਆਲੇ ਦੇ ਜਿਹੜੇ ਰਾਜੇ ਸੀਗੇ ਉਹ ਬੰਦੇ ਬਹਾਦਰ ਨੂੰ ਨਫ਼ਰਤ ਕਰਨ ਲੱਗੇ। ਤੁਸੀਂ ਹੈਰਾਨ ਮੰਨੋਗੇ ਕਿ ਜਦ ਲੋਹਗੜ੍ਹ ਦਾ ਘੇਰਾ ਪਿਆ ਸਤਾਰਾਂ ਸੌ ਦਸ 'ਚ, ਤਾਂ ਦਿੱਲੀ ਸਰਕਾਰ ਨੂੰ ਜਿੰਨੇ ਵੀ ਹਿੰਦੂ ਰਾਜੇ ਸੀ ਆਲੇ ਦੁਆਲੇ ਦੇ, ਉਹਨਾਂ ਸਾਰਿਆਂ ਦੁਆਰਾ ਅਪਰੋਚ ਕੀਤੀ ਗਈ ਤੇ ਜਿਹੜਾ ਖਰਚਾ ਲੋਹਗੜ੍ਹ ਦੇ ਵਿੱਚ ਆਉਣਾ ਸੀ ਸੈਨਾ ਦਾ, ਉਹ ਸਾਰਾ ਇਹਨਾਂ ਲੋਕਾਂ ਨੇ ਪੇ ਕੀਤਾ। ਮਤਲਬ ਕਿ ਹਿੰਦੂ ਰਾਜੇ ਹੀ ਨਹੀਂ ਚਾਹੁੰਦੇ ਸਨ ਕਿ ਬੰਦਾ ਬਹਾਦਰ ਪਾਵਰ ਦੇ ਵਿੱਚ ਆਵੇ। ਇਸ ਤੋਂ ਇਲਾਵਾ ਬੰਦੇ ਬਹਾਦਰ ਨੇ ਸੈਨਿਕ ਸੰਗਠਨ ਵੱਲ ਵੀ ਧਿਆਨ ਨਹੀਂ ਦਿੱਤਾ ਹੈਗਾ, ਕਿਉਂਕਿ ਲੜਾਈ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਇੱਕ ਵੱਖਰੀ ਗੱਲ ਹੈ, ਉਸ ਜਿੱਤ ਨੂੰ ਸਥਾਪਿਤ ਰੱਖਣਾ ਉਸ ਤੋਂ ਵੀ ਔਖਾ ਹੁੰਦਾ ਹੈ। ਜਿੱਤ ਤਾਂ ਪ੍ਰਾਪਤ ਹੋ ਜਾਂਦੀ ਹੈ ਕਿਉਂਕਿ ਇੱਕੋ ਵਾਰ 'ਚ ਜਜ਼ਬਾ ਸੀਗਾ, ਤੁਸੀਂ ਜਿੱਤ ਗਏ, ਪਰ ਉਸ ਜਿੱਤ ਨੂੰ ਤੁਸੀਂ ਕਿਵੇਂ ਜਿਹੜਾ ਹੈਗਾ ਲੰਮੇ ਸਮੇਂ ਤੱਕ ਕਾਇਮ ਰੱਖ ਸਕਦੇ ਹੋ, ਇਹ ਇੱਕ ਵੱਖਰੀ ਚੀਜ਼ ਹੁੰਦੀ ਹੈ। ਬੰਦਾ ਬਹਾਦਰ ਜਿੱਤ ਤੇ ਗਿਆ ਪਰ ਉਹ ਕਾਇਮ ਨਹੀਂ ਰੱਖ ਸਕਿਆ। ਉਸ ਨੇ ਸੈਨਿਕ ਸੰਗਠਨ ਵੱਲ ਕੋਈ ਧਿਆਨ ਨਹੀਂ ਦਿੱਤਾ ਹੈਗਾ ਕਿ ਸੈਨਾ ਜਿਹੜੀ ਹੈਗੀ ਆ ਉਹਨੂੰ ਵਧਾਇਆ ਜਾਵੇ, ਉਹਦੇ 'ਚ ਵਧੀਆ ਹਥਿਆਰ ਲਿਆਂਦੇ ਜਾਣ, ਵਧੀਆ ਸੈਨਿਕ ਭਰਤੀ ਕੀਤੇ ਜਾਣ, ਜਦੋਂ ਕਿ ਬੰਦਾ ਬਹਾਦਰ ਦਾ ਪੂਰਾ ਸਮਾਂ ਜਿਹੜਾ ਹੈਗਾ ਸੈਨਿਕ ਮੁਹਿੰਮਾਂ ਦੇ ਵਿੱਚ ਲਾ ਬੈਠਿਆ। ਇਹ ਵੀ ਨਹੀਂ ਕਹਿ ਸਕਦੇ ਕਿ ਬੰਦੇ ਬਹਾਦਰ ਪਾਸ ਪੈਸਾ ਨਹੀਂ ਸੀਗਾ। ਕੱਲੀ ਸਰਹੰਦ ਦੇ ਵਿੱਚੋਂ ਹੀ ਬੰਦੇ ਬਹਾਦਰ ਨੂੰ ਤਿੰਨ ਕਰੋੜ ਦੇ ਲਗਭਗ ਰੁਪਈਆ ਮਿਲਿਆ ਸੀ ਤੇ ਬਾਕੀ ਥਾਵਾਂ ਤੋਂ ਬਹੁਤ ਜ਼ਿਆਦਾ ਪੈਸਾ ਮਿਲਿਆ ਸੀਗਾ। ਸੋ ਉਹ ਪੈਸੇ ਨੂੰ ਸਹੀ ਤਰੀਕੇ ਦੇ ਨਾਲ ਯੂਜ਼ ਨਹੀਂ ਕਰ ਸਕਿਆ ਬੰਦਾ ਬਹਾਦਰ, ਤੇ ਜੇ ਉਹਦੇ ਪਾਸ ਵੱਡੀ ਸੈਨਾ ਹੁੰਦੀ, ਵਧੀਆ ਕਿਲ੍ਹੇ ਹੁੰਦੇ, ਤਾਂ ਮੁਗਲ ਉਸ ਦੇ ਰਾਜ ਨੂੰ ਖਤਮ ਨਹੀਂ ਕਰ ਸਕਦੇ ਸੀ। ਬੰਦੇ ਬਹਾਦਰ ਦੇ ਸਾਥੀ ਜਿਹੜੇ ਹੈਗੇ ਆ ਉਹ ਵੀ ਬੰਦੇ ਬਹਾਦਰ ਦਾ ਸਾਥ ਛੱਡਣ ਲੱਗ ਗਏ। ਜਦੋਂ ਆਖਰੀ ਵਾਰੀ ਗੁਰਦਾਸ ਨੰਗਲ ਦੀ ਹਵੇਲੀ ਦੇ ਵਿੱਚ ਬੰਦੇ ਬਹਾਦਰ ਜਿਹੜਾ ਹੈਗਾ ਘੇਰਾ ਪਿਆ, ਤਾਂ ਉੱਥੇ ਬੰਦੇ ਬਹਾਦਰ ਦੇ ਬਹੁਤ ਖਾਸ ਬੰਦੇ, ਜਿਨ੍ਹਾਂ ਦੇ ਵਿੱਚੋਂ ਭਾਈ ਵਿਨੋਦ ਸਿੰਘ ਹੈ, ਭਾਈ ਕਾਹਨ ਸਿੰਘ ਹੈ, ਇਹ ਦੋਨੋਂ ਜਣੇ ਜਿਹੜੇ ਹੈਗੇ ਆ, ਉਹਨਾਂ ਨੇ ਬੰਦਾ ਬਹਾਦਰ ਨੂੰ ਸਲਾਹ ਦਿੱਤੀ ਕਿ ਸਾਨੂੰ ਇਸ ਕਿਲ੍ਹੇ ਦਾ ਗੇਟ ਖੋਲ੍ਹ ਕੇ ਹਵੇਲੀ ਦਾ ਸਾਰਿਆਂ ਨੂੰ ਆਲੇ ਦੁਆਲੇ ਨੂੰ ਭੱਜ ਜਾਣਾ ਚਾਹੀਦਾ ਹੈ।
ਤਾਂ ਸਾਡੇ ਵਿੱਚੋਂ ਕੁਝ ਨਾ ਕੁਝ ਤਾਂ ਇੱਥੇ ਬਚ ਜਾਣਗੇ, ਨਹੀਂ ਤਾਂ ਇੱਥੇ ਸਾਰਾ ਕੁਝ ਖਤਮ ਹੋ ਰਿਹਾ ਹੈ, ਅਸੀਂ ਅੱਜ ਜਾਂ ਕੱਲ੍ਹ ਮਾਰੇ ਜਾਵਾਂਗੇ। ਬੰਦਾ ਬਹਾਦਰ ਨਹੀਂ ਮੰਨਿਆ। ਹਾਲਾਂਕਿ ਬਹੁਤ ਜ਼ੋਰ ਲਾਇਆ, ਉਹਨਾਂ ਨੇ ਕਿਹਾ ਕਿ ਜਿਵੇਂ ਤੁਸੀਂ ਲੋਹਗੜ੍ਹ ਦੇ ਵਿੱਚੋਂ ਭੇਸ ਬਦਲ ਕੇ ਚਲੇ ਗਏ ਸੀ, ਇੱਥੋਂ ਵੀ ਤੁਸੀਂ ਚਲੇ ਜਾਓ, ਇਹਦੇ ਨਾਲ ਘੱਟੋ ਘੱਟ ਰਾਜਾ ਤੇ ਬਚ ਰਹੂਗਾ। ਪਰ ਬੰਦਾ ਬਹਾਦਰ ਨਹੀਂ ਮੰਨਿਆ। ਹੁਣ ਜਦੋਂ ਨਹੀਂ ਮੰਨਿਆ, ਉਹਨਾਂ ਦੋਨੋਂ ਪਿਓ ਪੁੱਤਰ ਨੇ ਕਿਹਾ ਕਿ ਜੇ ਤੁਸੀਂ ਨਹੀਂ ਮੰਨਦੇ ਤਾਂ ਫਿਰ ਅਸੀਂ ਤੇ ਚੱਲੇ। ਉਹ ਦੋਨੋਂ ਪਿਓ ਪੁੱਤਰ ਨੇ ਰਾਤ ਦੇ ਸਮੇਂ ਹਵੇਲੀ ਦਾ ਗੇਟ ਖੋਲ੍ਹਿਆ ਬਾਰਾਂ ਸਾਢੇ ਬਾਰਾਂ ਦੇ ਲਗਭਗ, ਜਦੋਂ ਸੈਨਾ ਸੁੱਤੀ ਪਈ ਸੀ, ਤਾਂ ਉਹ ਬਹੁਤ ਸਪੀਡ ਦੇ ਨਾਲ ਅੰਦਰੋਂ ਨਿਕਲੇ ਤੇ ਅਲੋਪ ਹੋ ਗਏ। ਉਹ ਦੋਨੋਂ ਪਿਓ ਪੁੱਤਰ ਸਾਨੂੰ ਸਤਾਰਾਂ ਸੌ ਚਾਲੀ ਤੱਕ ਉਹਨਾਂ ਦਾ ਇਤਿਹਾਸ ਮਿਲਦਾ ਹੈ ਕਿ ਉਸ ਸਮੇਂ ਤੱਕ ਵੀ ਜਿੰਦਾ ਸੀ, ਜਦੋਂ ਕਿ ਬੰਦਾ ਬਹਾਦਰ ਤੇ ਸਤਾਰਾਂ ਸੌ ਸੋਲਾਂ ਦੇ ਵਿੱਚ ਦਿੱਲੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸੋ ਇਸ ਕਰਕੇ ਜਿਹੜੇ ਅੰਦਰ ਸੈਨਿਕ ਸੀਗੇ ਉਹਨਾਂ ਦੀ ਗਿਣਤੀ ਘਟ ਗਈ, ਕਿਉਂਕਿ ਵਿਨੋਦ ਸਿੰਘ ਤੇ ਕਾਹਨ ਸਿੰਘ ਦੇ ਨਾਲ ਵੀ ਚਲੇ ਗਏ। ਸੋ ਇਸ ਕਰਕੇ ਹੁਣ ਬੰਦਾ ਬਹਾਦਰ ਪਜ਼ਲ ਹੋਣ ਲੱਗ ਗਿਆ ਕਿ ਹੁਣ ਕੀਤਾ ਕੀ ਜਾਵੇ। ਤੇ ਉਧਰੋਂ ਅਬਦੁਲ ਸਮਦ ਖਾਨ ਨੇ ਵੀ ਜਾਲ ਪਾ ਦਿੱਤਾ। ਜਾਲ ਕਿਸ ਤਰ੍ਹਾਂ ਦਾ ਪਾਇਆ? ਬੰਦੇ ਬਹਾਦਰ ਨੂੰ ਝੂਠੇ ਦਿਲਾਸੇ ਦਿੱਤੇ ਗਏ, ਝੂਠਾ ਲਾਲਚ ਦਿੱਤਾ ਗਿਆ ਕਿ ਤੁਸੀਂ ਆਤਮ ਸਮਰਪਣ ਕਰ ਦਿਓ, ਤੁਹਾਡੇ ਵਿਰੁੱਧ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ। ਅਬਦੁਲ ਸਮਦ ਖਾਨ ਨੇ ਕਿਹਾ ਕਿ ਮੈਂ ਦਿੱਲੀ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਪ੍ਰਤੀ ਨਰਮੀ ਵਰਤੀ ਜਾਏ। ਪਰ ਹੋਇਆ ਇਸ ਦੇ ਉਲਟ। ਜਦੋਂ ਹਵੇਲੀ ਦੇ ਉੱਤੇ ਕਬਜ਼ਾ ਕੀਤਾ ਗਿਆ ਤਾਂ ਬੰਦੇ ਬਹਾਦਰ ਦੇ ਵਿਰੁੱਧ ਬਹੁਤ ਜ਼ਿਆਦਾ ਸਖਤੀ ਕੀਤੀ ਗਈ। ਇੱਥੋਂ ਤੱਕ ਕਿ ਉਸ ਨੂੰ ਪਿੰਜਰੇ ਵਿੱਚ ਰੱਖਿਆ ਗਿਆ, ਕਿੰਨੇ ਮਹੀਨਿਆਂ ਤੱਕ ਉਸ ਨੂੰ ਟੌਰਚਰ ਕੀਤਾ ਗਿਆ। ਦਸੰਬਰ ਦੇ ਵਿੱਚੋਂ ਫੜਿਆ ਜਾਂਦਾ ਏ ਤੇ ਜੂਨ 'ਚ ਜਾ ਕੇ ਜਿਹੜਾ ਹੈਗਾ ਉਸ ਨੂੰ ਸ਼ਹੀਦ ਕੀਤਾ ਜਾਂਦਾ ਏ। ਤੇ ਸ਼ਹੀਦੀ ਦਾ ਦ੍ਰਿਸ਼ ਜਿਹੜਾ ਹੈਗਾ ਉਹ ਸਾਨੂੰ ਪਤਾ ਹੀ ਹੈ ਕਿ ਉਹਦੇ ਸਾਹਮਣੇ ਉਸ ਦਾ ਬੇਟਾ ਅਜੇ ਸਿੰਘ ਕਿਵੇਂ ਉਹ ਛੁਰਾ ਮਾਰ ਕੇ ਉਹਦਾ ਕਲੇਜਾ ਕੱਢ ਕੇ ਬੰਦੇ ਬਹਾਦਰ ਦੇ ਮੂੰਹ 'ਚ ਪਾਇਆ ਗਿਆ। ਉਹਦੇ ਵੱਡੇ ਵੱਡੇ ਜਰਨੈਲ ਬਾਜ ਸਿੰਘ ਵਰਗੇ, ਰਾਮ ਸਿੰਘ ਵਰਗੇ, ਉਹ ਸਾਰੇ ਜਿਹੜੇ ਹੈਗੇ ਆ ਬੰਦੇ ਬਹਾਦਰ ਦੇ ਸਾਹਮਣੇ ਕਤਲ ਕਰ ਦਿੱਤੇ ਗਏ। ਸੋ ਇਸ ਤਰ੍ਹਾਂ ਦੇ ਨਾਲ ਬੰਦੇ ਬਹਾਦਰ ਦਾ ਬਹੁਤ ਹੀ ਦੁਖਦਾਈ ਅੰਤ ਹੁੰਦਾ ਹੈ। ਸੋ ਮੇਨ ਅਸੀਂ ਇਹੋ ਕਹਿ ਸਕਦੇ ਹਾਂ ਕਿ ਬੰਦਾ ਬਹਾਦਰ ਫੇਲ ਨਹੀਂ ਸੀ ਹੋਣਾ, ਜੇਕਰ ਪੰਜਾਬ ਦੇ ਸਿੱਖ ਉਸ ਨੂੰ ਪੂਰਾ ਸਹਿਯੋਗ ਦਿੰਦੇ, ਬੰਦੇ ਬਹਾਦਰ ਦੇ ਆਪਣੇ ਸਾਥੀ ਜਿਹੜੇ ਹੈਗੇ ਆ ਉਸ ਦਾ ਸਾਥ ਨਾ ਛੱਡਦੇ, ਤੇ ਬੰਦਾ ਬਹਾਦਰ ਇੱਕ ਸਾਧੂ ਵਾਲੀ ਜ਼ਿੰਦਗੀ ਦੀ ਥਾਂ ਤੇ ਇੱਕ ਵੱਡੇ ਜਰਨੈਲ ਦੀ ਤਰ੍ਹਾਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਿਚਰਦਾ ਤੇ ਸੈਨਿਕ ਸੰਗਠਨ ਵੱਲ ਪੂਰਾ ਧਿਆਨ ਦਿੰਦਾ। ਇਹੋ ਕਾਫੀ ਨਹੀਂ ਕਿ ਉਸ ਦਾ ਰਾਜ ਖਤਮ ਹੋ ਗਿਆ, ਉਹ ਚੀਜ਼ ਦਾ ਇੱਕ ਹੋਰ ਫਾਇਦਾ ਹੋਇਆ।
ਫਾਇਦਾ ਇਹ ਹੋਇਆ ਕਿ ਬੰਦੇ ਬਹਾਦਰ ਨੇ ਜਿਹੜੀ ਚਿਣਗ ਸਿੱਖਾਂ ਦੇ ਵਿੱਚ ਲਾ ਦਿੱਤੀ ਕਿ ਤੁਹਾਡਾ ਆਪਣਾ ਰਾਜ ਹੋਣਾ ਚਾਹੀਦਾ, ਉਹ ਚਿਣਗ ਜਿਹੜੀ ਹੈਗੀ ਆ ਸਿੱਖਾਂ ਨੂੰ ਲੱਗ ਗਈ। ਸਿੱਖ ਸੰਘਰਸ਼ ਕਰਦੇ ਗਏ। ਬੰਦੇ ਬਹਾਦਰ ਦੀ ਸ਼ਹੀਦੀ ਤੋਂ ਤਕਰੀਬਨ ਚਾਲੀ ਪੰਤਾਲੀ ਸਾਲ ਬਾਅਦ ਸਿੱਖਾਂ ਨੇ ਆਪਣੇ ਜਿਹੜੇ ਰਾਜ ਹੈਗੇ ਆ ਪੰਜਾਬ ਦੇ ਵਿੱਚ ਛੋਟੇ ਛੋਟੇ ਰਾਜ ਕਾਇਮ ਕਰਨੇ ਸ਼ੁਰੂ ਕਰ ਦਿੱਤੇ। ਉਹ ਰਾਜ ਮਿਸਲਾਂ ਦੇ ਰੂਪ ਵਿੱਚ ਸ਼ੁਰੂ ਹੋਏ ਤੇ ਉਹਨਾਂ ਮਿਸਲਾਂ ਦੇ ਵਿੱਚੋਂ ਹੀ ਇੱਕ ਵੱਡਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ। ਜੇਕਰ ਅਸੀਂ ਰਣਜੀਤ ਸਿੰਘ ਦੇ ਉਥਾਨ ਨੂੰ ਦੇਖੀਏ, ਮਿਸਲਾਂ ਦੇ ਉਥਾਨ ਨੂੰ ਦੇਖੀਏ, ਤਾਂ ਇਹਨਾਂ ਦੇ ਪਿੱਛੇ ਜਿਹੜੀ ਸ਼ਕਤੀ ਕੰਮ ਕਰਦੀ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਤੇ ਬੰਦੇ ਬਹਾਦਰ ਦੇ ਰੂਪ ਵਿੱਚ ਉਹ ਚਿਣਗ ਜਿਹੜੀ ਹੈਗੀ ਆ ਲਾਈ ਗਈ, ਉਹ ਸਾਰੀ ਕੰਮ ਕਰਦੀ ਸੀ। ਤੇ ਬੰਦੇ ਬਹਾਦਰ ਨੇ ਸ਼ੁਰੂਆਤ ਕੀਤੀ ਤੇ ਅੱਗੇ ਜਾ ਕੇ ਜਿਹੜਾ ਹੈਗਾ ਇੱਕ ਵੱਡਾ ਰਾਜ ਕਾਇਮ ਕਰਨ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਮਿਸਲਾਂ ਕਾਮਯਾਬ ਹੋ ਗਈਆਂ। ਸੋ ਇਹ ਸੀਗਾ ਸਾਡਾ ਅੱਜ ਦਾ ਟੌਪਿਕ ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਸਹੀ ਜਾਣਕਾਰੀ ਦਿੰਦੇ ਰਹੀਏ।